ਬਿੰਦਰ ਸਿੰਘ ਦੀ ਇੱਕ ਗਲਤੀ ਇਹਨੂੰ ਕਿਹੜੇ ਹਾਲਾਤਾਂ 'ਚ ਲੈ ਗਈ ਹੈ। ਕੋਠੇ ਤੋਂ ਥੱਲੇ ਅੱਡ ਗਿਆ ਪਸ਼ੂਆਂ ਦੇ ਵਿੱਚ ਤੇ ਰੀੜ੍ਹ ਦੀ ਹੱਡੀ ਟੁੱਟ ਗਈ ਬਾਈ ਦੀ। ਹੁਣ ਵਿੱਚੇ ਹੀ ਲੈਟਰਿਨ ਬਾਥਰੂਮ ਹੋਈ ਜਾਂਦਾ ਤੇ ਪਿੱਛੇ ਕੀੜੇ ਪੈ ਗਏ ਬਾਈ ਦੇ। ਘਰੇ ਮੰਦਬੁੱਧੀ ਭੈਣ ਆ ਜਿਹੜੀ ਵਿਚਾਰੀ ਆਪਦੀ ਵੀ ਸੋਝੀ ਨਹੀਂ ਪੂਰੀ, ਤੇ ਮਾਂ ਵਾ ਵਿਚਾਰੀ ਉਹਨੂੰ ਵੀ ਪੂਰੀ ਸੋਝੀ ਨਹੀਂ ਹੈਗੀ। ਸ਼ਰਾਬ ਦੇ ਦੋ ਗਲਾਸ ਬਾਈ ਨੂੰ ਜ਼ਿੰਦਗੀ ਭਰ ਲਈ ਅਪਾਹਜ ਕਰ ਗਿਆ। ਆ ਵੀ ਕੈਥ ਵੀ ਸਾਰਾ ਮਿੱਟੀ ਨਾਲ ਲਿਬੜਿਆ ਪਿਆ ਹਨਾ, ਤੇ ਕਿਉਂਕਿ ਘਰੇ ਕੋਈ ਸੰਭਾਲਣ ਵਾਲਾ ਹੀ ਹੈ ਨਹੀਂ। ਪੈਰਾਂ ਦੇ ਉੱਤੇ ਹੁਣ ਚਾਹੇ ਚੁੰਡੀਆਂ ਵੱਢੀ ਚੱਲੀਏ, ਚਾਹੇ ਉਂਗਲ ਨੂੰ ਐ ਮੋੜ ਦਈਏ, ਤੋੜ ਦਈਏ, ਉਹਨੂੰ ਕੋਈ ਫਰਕ ਨਹੀਂ।
ਇਹ ਦੇਖ ਸਕਦੇ ਹੋ, ਇਹ ਪਏ ਨੇ ਭਾਈ ਸਾਹਿਬ ਪਏ ਨੇ ਇਹ, ਤੇ ਇਹ ਉਹਨਾਂ ਦੇ ਭੈਣ ਤੇ ਮਾਤਾ ਨੇ। ਗਰੀਬ ਘਰ ਹੈ ਜੀ ਬਿਲਕੁਲ, ਇਹ ਕੋਈ ਫਾਈਨੈਂਸ਼ੀਅਲ ਨਹੀਂ ਹੈ ਨਹੀਂ ਗੀ ਕੰਡੀਸ਼ਨ ਜਿਹੜਾ ਕਿ ਕੋਈ, ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਸਾਡੀ ਹੈਲਪ ਕੀਤੀ ਜਾਵੇ। ਇਹ ਦੇਖ ਸਕਦੇ ਹੋ ਤੁਸੀਂ, ਮਾਤਾ ਇਹ ਮੈਂਟਲੀ ਤੌਰ ਤੇ ਅਪਸੈਟ ਨੇ ਤੇ ਇਹਨਾਂ ਦੇ ਸਿਸਟਰ ਨੇ ਜਿਹੜੇ, ਇਹਨਾਂ ਦੀ ਵੀ ਦਵਾਈ ਚੱਲਦੀ ਹੈ ਤੇ ਘਰ ਵੀ ਗਰੀਬ ਹੈ। ਦੇਖੋ ਜੀ, ਇਸਦੇ ਹਾਲਾਤ ਦੇਖੋ ਜੀ, ਤੁਸੀਂ ਹੁਣ ਤੁਸੀਂ ਆਪਣੀਆਂ ਅੱਖਾਂ ਨਾਲ ਦੇਖੋ ਵੀ ਕਿੰਨੇ ਭੈੜੇ ਹਾਲਾਤ ਨੇ। ਦੇਖੋ ਜੀ, ਆਹ ਦੇਖੋ ਜੀ ਤੁਸੀਂ, ਇੱਥੇ ਕੀੜੇ ਚੱਲ ਰਹੇ ਨੇ ਜੀ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਸਾਡੀ ਹੈਲਪ ਕੀਤੀ ਜਾਵੇ, ਸਾਡੇ ਕੋਲ ਕੋਈ ਹੋਰ ਸਾਧਨ ਹੈ ਨਹੀਂਗਾ ਵੀ ਜੋ ਇਸ ਤਰ੍ਹਾਂ ਕੀਤੀ ਜਾਵੇ ਤਾਂ ਵਕਤ ਸਾਡੀ ਛੇਤੀ ਤੋਂ ਛੇਤੀ ਮਦਦ ਕੀਤੀ ਜਾਵੇ ਤਾਂ ਕਿ ਇਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਆ ਸਕੇ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਵੀਰਾਂ ਦਾ ਨਾਮ ਬਿੰਦਰ ਸਿੰਘ ਆ ਤੇ ਪਿੰਡ ਕੁਲਾਰਾਂ ਵਾ ਤੇ ਜ਼ਿਲ੍ਹਾ ਸੰਗਰੂਰ ਆ, ਤੇ ਨਾਲ ਇੱਕ ਬਜ਼ੁਰਗ ਮਾਂ ਵਾ ਜਿਹੜੀ ਠੀਕ ਨਹੀਂ ਹੈਗੀ। ਘਰ ਦੇ ਵਿੱਚ ਇੱਕ ਭੈਣ ਆ, ਉਹ ਵੀ ਅਪਸੈਟ ਆ, ਬਾਪ ਦੀ ਮੌਤ ਹੋ ਚੁੱਕੀ ਆ। ਇਹੀ ਸੀ ਜਿਹੜਾ ਕਮਾਈ ਕਰਨ ਵਾਲਾ ਸੀ। ਤੀਹ ਸਾਲ ਦੀ ਉਮਰ ਆ ਕਰੀਬ ਲਗਭਗ। ਤੂੜੀ ਦੇ ਭੁੰਗ ਭਰਦਾ ਸੀਗਾ, ਭੁੰਗ ਭਰਨ ਦਾ ਕੰਮ ਕਰਦਾ ਸੀ, ਲੇਬਰ ਦਾ ਕੰਮ ਕਰਦਾ ਸੀ ਕੁੱਲ ਮਿਲਾ ਕੇ। ਤੇ ਅੱਜ ਕੱਲ ਜਦੋਂ ਆਪਾਂ ਲੇਬਰ ਦਾ ਕੰਮ ਕਰਦੇ ਹਾਂ, ਜਿਹਨੇ ਕੰਮ ਲੈਣਾ ਉਹਨੂੰ ਐ ਹੁੰਦਾ ਵੀ ਬਸ ਇਹ ਕੰਮ ਕਰੇ ਦੱਬ ਕੇ, ਚਾਹੇ ਉਹਨੂੰ ਨਸ਼ਾ ਖਵਾ ਦੇਵੇ ਕੋਈ, ਚਾਹੇ ਸ਼ਾਮ ਨੂੰ ਕੋਈ ਸ਼ਰਾਬ ਪਿਲਾ ਦੇਵੇ। ਤੇ ਐਵੇਂ ਇਹ ਬਾਈ ਭੁੰਗ ਦਾ ਕੰਮ ਕਰਨ ਗਿਆ ਸੀ, ਟਰਾਲੀ ਵੱਡੀ ਜਿਹੜੀ ਭੁੰਗ ਵਾਲੀ ਹੁੰਦੀ ਹੈ ਗੱਡੀ ਤੂੜੀ ਦੀ ਭਰਨ ਗਏ ਸੀਗੇ। ਜਿੱਥੇ ਰਾਤ ਨੂੰ ਸੁੱਤੇ ਇਹ, ਜਿਨ੍ਹਾਂ ਦੇ ਘਰੇ ਕੰਮ ਕਰਦੇ ਸੀ ਉੱਥੇ ਹੀ ਸੌਂ ਗਏ, ਸ਼ਰਾਬ ਪੀ ਲਈ ਜਾਂ ਇਹ ਪੀਣ ਦਾ ਆਦੀ ਸੀ, ਇਹਦੇ ਕਰਮ ਮਾੜੇ ਸੀ, ਜੋ ਵੀ ਕਹਿ ਲਈਏ। ਰਾਤ ਨੂੰ ਸ਼ਰਾਬ ਪੀ ਕੇ ਉੱਥੇ ਉਹਨਾਂ ਦੇ ਕੋਠੇ ਤੇ ਸੌਂ ਗਏ ਤੇ ਰਾਤ ਨੂੰ ਕਿਤੇ ਉੱਠਿਆ, ਇਹਨੂੰ ਪਤਾ ਹੀ ਨਹੀਂ ਲੱਗਿਆ, ਕੋਠੇ ਤੋਂ ਇਹਦੇ ਪੈਰ ਹੀ ਨਹੀਂ ਲੱਗੇ ਥੱਲੇ, ਅੱਡ ਗਿਆ ਪਸ਼ੂਆਂ ਦੇ ਵਿੱਚ ਤੇ ਰੀੜ੍ਹ ਦੀ ਹੱਡੀ ਟੁੱਟ ਗਈ ਬਾਈ ਦੀ। ਤੇ ਸਾਰੀ ਰਾਤ ਉੱਥੇ ਪਾਈ ਰੱਖਿਆ, ਕਹਿੰਦੇ ਉਹਨਾਂ ਨੇ ਹਸਪਤਾਲ ਵੀ ਨਹੀਂ ਲੈ ਕੇ ਗਏ, ਦਿਨ ਚੜ੍ਹਿਓ ਸਵੇਰ ਨੂੰ ਲੈ ਕੇ ਗਏ।
ਤੇ ਰੀੜ੍ਹ ਦੀ ਹੱਡੀ ਆ ਜਿਹੜੀ ਉਹ ਵਿੱਚੋਂ ਜਮਾਂ ਡੈੱਡ ਹੋ ਗਈ। ਹੁਣ ਥੱਲੇ ਵਾਲਾ ਹਿੱਸਾ ਇੱਥੇ ਤੱਕਰ ਬਿਲਕੁਲ ਹੀ ਡੈੱਡ ਹੋ ਚੁੱਕਿਆ, ਚਾਹੇ ਸੂਈਆਂ ਮਾਰੀ ਚੱਲੋ ਉਹਨੂੰ ਕੋਈ ਪਤਾ ਨਹੀਂ ਲੱਗਦਾ। ਤੇ ਕਿੰਨਾ ਟਾਈਮ ਹੋ ਗਿਆ ਬਿੰਦਰ ਐਕਸੀਡੈਂਟ ਹੋਏ ਨੂੰ?
ਇਹ ਹੋ ਗਈ ਪੱਚੀ ਛੱਬੀ ਦਿਨ।
ਪੱਚੀ ਛੱਬੀ ਦਿਨ?
ਹਾਂ, ਛੱਬੀ ਦਿਨ ਹੋ ਗਏ। ਮਹੀਨੇ ਮਹੀਨੇ ਨੂੰ।
ਛੱਬੀ ਦਿਨ ਹੀ ਹੋਏ ਜੀ ਅਜੇ? ਮਹੀਨਾ ਕੁ ਹੋ ਗਿਆ। ਹੁਣ ਇੱਕ ਮਹੀਨੇ ਦੇ ਵਿੱਚ, ਕਿਉਂਕਿ ਜਦੋਂ ਰੀੜ੍ਹ ਦੀ ਹੱਡੀ ਟੁੱਟਦੀ ਆ ਨਾ, ਨਾ ਤਾਂ ਪਰਿਵਾਰ ਨੂੰ ਪਤਾ ਲੱਗਦਾ, ਨਾ ਮਰੀਜ਼ ਨੂੰ ਪਤਾ ਲੱਗਦਾ ਵੀ ਮੇਰੇ ਨਾਲ ਹੋ ਕੀ ਗਿਆ। ਹਸਪਤਾਲ 'ਚ ਲੈ ਕੇ ਗਏ ਜਾਂ ਉਹਨਾਂ ਨੇ ਮਾੜਾ ਮੋਟਾ ਦੇਖਿਆ ਤੇ ਉਹਨਾਂ ਨੇ ਵੀ ਘਰੇ ਭੇਜਤਾ। ਹੁਣ ਵਿੱਚੇ ਹੀ ਲੈਟਰਿਨ ਬਾਥਰੂਮ ਹੋਈ ਜਾਂਦਾ ਤੇ ਪਿੱਛੇ ਕੀੜੇ ਪੈ ਗਏ ਬਾਈ ਦੇ, ਬੈਕ ਸਾਈਡ ਗਲ ਗਈ, ਵਿੱਚੋਂ ਰੀੜ੍ਹ ਦੀ ਹੱਡੀ ਵੀ ਨਜ਼ਰ ਆਉਂਦੀ ਅੰਦਰੋਂ, ਸਾਰਾ ਮਾਸ ਆ ਜਿਹੜਾ ਉਹ ਗਲ ਗਿਆ ਤੇ ਘਰੇ ਹੀ ਪਿਆ। ਬਸ ਹੁਣ ਇਹ ਤੜਫੀ ਜਾਂਦਾ ਸੀ। ਘਰੇ ਮੰਦਬੁੱਧੀ ਭੈਣ ਆ ਜਿਹੜੀ ਵਿਚਾਰੀ ਆਪਦੀ ਵੀ ਸੋਝੀ ਨਹੀਂ ਪੂਰੀ, ਤੇ ਮਾਂ ਵਾ ਵਿਚਾਰੀ ਉਹਨੂੰ ਵੀ ਪੂਰੀ ਸੋਝੀ ਨਹੀਂ ਹੈਗੀ, ਐਂ ਕਰੀ ਜਾਂਦੀ ਹੈ ਮਾਤਾ ਵੀ ਵਿਚਾਰੀ, ਕਿਉਂਕਿ ਇਹੀ ਤਾਂ ਬੁਢਾਪੇ ਦਾ ਸਹਾਰਾ ਸੀਗਾ। ਇਹਨੇ ਤਾਂ ਭੈਣ ਵੀ ਵਿਆਹੁਣੀ ਸੀ ਆਪਦੀ ਤੇ ਮਾਂ ਦਾ ਵੀ ਸਹਾਰਾ ਬਣਨਾ ਸੀ, ਪਰ ਉਹ ਸ਼ਰਾਬ ਦੇ ਦੋ ਗਲਾਸ ਬਾਈ ਨੂੰ ਜ਼ਿੰਦਗੀ ਭਰ ਲਈ ਅਪਾਹਜ ਕਰ ਗਿਆ। ਇਹ ਤੋਂ ਸਾਨੂੰ ਸਿੱਖਿਆ ਵੀ ਲੈਣੀ ਬਣਦੀ ਹੈ, ਲੈਸਨ ਵੀ ਮਿਲਦਾ ਇੱਕ। ਕਈ ਸਾਡੇ ਮਜ਼ਦੂਰ ਵੀਰ ਕਿਸੇ ਦੇ ਨਾਲ ਕੰਮ ਕਰਾਉਂਦੇ ਆ, ਜਦੋਂ ਆਪਾਂ ਪਤਾ ਹੀ ਨਹੀਂ ਲੱਗਦਾ ਆਪਾਂ ਨੂੰ, ਜਦੋਂ ਮੂਹਰੇ ਲਿਆ ਕੇ ਰੱਖ ਦਿੰਦੇ ਆ ਅਸੀਂ ਚੱਕ ਕੇ ਪੀ ਲੈਂਦੇ ਆ, ਤੇ ਕਈ ਵਾਰੀ ਐਸੇ ਹਾਲਾਤ ਬਣ ਜਾਂਦੇ ਆ ਬਾਈ, ਨਾ ਤਾਂ ਮੁੜ ਕੇ ਜਿਹੜੇ ਕੰਮ ਕਰਾਉਂਦੇ ਆ ਤੁਹਾਤੋਂ ਉਹ ਕੰਮ ਆਉਂਦੇ ਆ ਤੇ ਨਾ ਜਿਹੜੇ ਪਿਲਾਉਂਦੇ ਆ ਉਹ ਕੰਮ ਆਉਂਦੇ ਆ। ਧੰਨਵਾਦ ਆ ਪਿੰਡ ਦੇ ਲੋਕ ਖੜੇ ਨੇ ਜਿਹੜੇ ਮੌਜੂਦਾ ਸਰਪੰਚ ਸਾਹਿਬ ਆਏ ਨੇ ਨਾਲ ਤੇ ਪਿੰਡ ਦੇ ਪਤਵੰਤੇ ਸੱਜਣ ਆਏ ਨੇ, ਸ਼ੁਕਰੀਆ ਇਹਨਾਂ ਦਾ ਸਾਰਿਆਂ ਦਾ ਜਿਹੜੇ ਇਸ ਬਜ਼ੁਰਗ ਮਾਂ ਦੇ ਨਾਲ ਇਹਦੇ ਪੁੱਤ ਬਣ ਕੇ ਖੜੇ ਨੇ ਆ ਕੇ। ਸਾਡੇ ਨਾਲ ਸੰਪਰਕ ਕੀਤਾ, ਵੀਡੀਓ ਬਣਾ ਕੇ ਭੇਜੀ। ਜਦੋਂ ਕੀੜੇ ਚੱਲਦੇ ਦੇਖੇ ਅਸੀਂ ਵੀਡੀਓ ਦੇ ਵਿੱਚ, ਅੱਜ ਕੈਂਪ ਸੀ, ਦਵਾਈਆਂ ਦਾ ਲੰਗਰ ਲੱਗਿਆ ਹੋਇਆ supneya da ghar, ਅਸੀਂ ਵੀ ਬਾਹਰ ਸੀ, ਕੱਲ੍ਹ ਹੀ ਆਏ ਆ। ਤੇ ਮੈਂ ਵੀਰੇ ਨੂੰ ਕਿਹਾ, ਸਾਡੇ ਟੀਮ ਮੈਂਬਰ ਨੂੰ, ਵੀ ਤੁਸੀਂ ਇਹਨਾਂ ਨੂੰ ਬੁਲਾ ਲਓ ਆਪਣੇ ਕੋਲੇ ਇੱਥੇ, ਆਪਾਂ ਤੋਂ ਜਾ ਨਹੀਂ ਹੋਣਾ ਤੇ ਹਾਲਾਤ ਜਦ ਨੂੰ ਹੋਰ ਜ਼ਿਆਦਾ ਵਿਗੜ ਜਾਣੇ। ਤੇ ਅੱਜ ਉੱਥੋਂ ਦੇ ਐਮ ਸੀ ਸਾਹਿਬ ਨੇ, ਬਾਈ ਉਹਨਾਂ ਨੇ ਫ੍ਰੀ ਐਂਬੂਲੈਂਸ ਲਾਈ ਹੋਈ ਹੈ ਸੇਵਾ ਤੇ, ਕੋਈ ਵੀ ਆਲੇ ਦੁਆਲੇ ਮਰੀਜ਼ ਹੁੰਦਾ ਨਿਸ਼ੁਲਕ ਸੇਵਾ ਤੇ ਬਾਈ ਉਹਨਾਂ ਦੀ ਗੱਡੀ ਚੱਲਦੀ ਆ, ਤੇ ਬਾਈ ਹੁਣੀ ਗੱਡੀ 'ਚ ਪਾ ਕੇ ਲੈ ਕੇ ਆਏ ਨੇ। ਤੇ waheguru ਕਿਰਪਾ ਕਰਨ, ਸੱਚੇ ਪਾਤਸ਼ਾਹ ਮਿਹਰ ਕਰਨ, ਇਹ ਵੀਰ ਆਪਣੇ ਯੋਗ ਹੋ ਸਕੇ, ਕਿਉਂਕਿ ਜਦੋਂ ਰੀੜ੍ਹ ਦੀ ਹੱਡੀ ਟੁੱਟ ਜਾਂਦੀ ਹੈ, ਸਪਾਈਨਲ ਇੰਜਰੀ ਹੁੰਦੀ ਆ। ਵੈਸੇ ਅਸੀਂ ਕੋਸ਼ਿਸ਼ ਕਰਾਂਗੇ, ਦਿਨ ਥੋੜ੍ਹੇ ਹੀ ਹੋਏ ਜਿਵੇਂ ਦੱਸਦੇ ਆ, ਚੈੱਕਅਪ ਕਰਾਵਾਂਗੇ ਜੇ ਕੋਈ ਗੁਰੂ ਦੀ ਕਿਰਪਾ ਹੁੰਦੀ ਹੋਵੇ ਕਿਸੇ ਤਰੀਕੇ, ਬਾਕੀ ਨਹੀਂ ਤਾਂ ਥੈਰੇਪੀਆਂ ਚੱਲਣਗੀਆਂ, ਜਿਹੜੇ ਪਿੱਛੇ ਏਡੇ ਏਡੇ ਜ਼ਖਮ ਬਣੇ ਆ ਉਹਦੀਆਂ ਡਰੈਸਿੰਗ ਹੋਣਗੀਆਂ। ਇਹ ਵੀਰਾ ਸਰੀਰਕ ਤੌਰ ਤੇ ਤਕੜਾ ਹੋ ਕੇ ਆਪਣੇ ਆਪ ਨੂੰ ਸੰਭਾਲਣ ਜੋਗਾ, ਆਪਣੇ ਆਪ ਨੂੰ ਆਪਣੇ ਸਰੀਰ ਨੂੰ ਸੰਭਾਲਣ ਜੋਗਾ ਹੋ ਜਾਵੇ, ਕਿਉਂਕਿ ਜ਼ਿੰਮੇਵਾਰੀ ਪਿੱਛੇ ਵੱਡੀ ਆ। ਮਾਂ ਦਾ ਨਾਂ ਨਿੱਕੀ ਕੌਰ ਆ, ਇਹ ਵੀਰ ਦਾ ਨਾਂ ਬਿੰਦਰ ਸਿੰਘ ਆ, ਭੈਣ ਦਾ ਨਾਂ ਕੀ ਵੀਰੇ?
ਵੀਰਪਾਲ ਕੌਰ। ਤੇ ਇਹ ਤਿੰਨੋਂ ਮੈਂਬਰ ਨੇ ਜਿਹੜੇ ਘਰ ਦੇ, ਉਹਨਾਂ ਦਾ ਜ਼ਿੰਮੇਵਾਰੀ ਬਿੰਦਰ ਸਿੰਘ ਦੇ ਮੋਢਿਆਂ ਤੇ ਸੀ। ਪਰ ਅੱਜ ਬਿੰਦਰ ਸਿੰਘ ਦੀ ਇੱਕ ਗਲਤੀ ਇਹਨੂੰ ਕਿਹੜੇ ਹਾਲਾਤਾਂ 'ਚ ਲੈ ਗਈ ਹੈ, ਇਹ ਬਾਈ ਜਾਣਦੇ ਨੇ ਜਿਹੜੇ ਲੈ ਕੇ ਆਏ ਨੇ, ਘਰ ਦੇ ਹਾਲਾਤ ਦੇਖੇ ਨੇ, ਤੇ ਜਾਂ ਜਿਹਦੇ ਸਿਰ ਪਈ ਆ ਭਾਈ ਉਹਨੂੰ ਪਤਾ ਵੀ ਇਹ ਕਿਹੜੇ ਹਾਲਾਤ 'ਚੋਂ ਨਿਕਲ ਰਿਹਾ ਪਰਿਵਾਰ। ਇਸ ਕਰਕੇ ਸਾਡੀ ਬੇਨਤੀ ਹੈ ਭੈਣੋ ਤੇ ਭਰਾਵੋ, ਜੇ ਆਪਾਂ ਕੰਮ ਕਰਾਉਣਾ ਹੁੰਦਾ ਤਾਂ ਕਿਸੇ ਗਰੀਬ ਦੇ ਪੁੱਤ ਤੋਂ ਐਦਾਂ ਨਾ ਕਰੋ ਵੀ ਪਿਆ ਕੇ ਸ਼ਰਾਬ ਉਹ ਤੋਂ ਕੰਮ ਕਰਾ ਕੇ ਉਹਨੂੰ ਬਾਅਦ 'ਚ ਛੱਡ ਦਈਏ ਬਸ। ਜੇ ਉਹਦੇ ਸੱਟ ਲੱਗ ਗਈ, ਤੁਸੀਂ ਸਾਥ ਤਾਂ ਦਿਓ, ਨਾਲ ਤਾਂ ਖੜੋ ਆ ਕੇ, ਹੁਣ ਪੁੱਛੋ ਤਾਂ ਸਹੀ ਹਾਲ ਕੀ ਆ। ਕੋਈ ਵੀਰੇ ਉਹਨਾਂ ਨੇ ਮਦਦ ਕੀਤੀ ਜਿਹਨਾਂ ਦੇ ਸੱਟ ਲੱਗੀ ਆ?
ਨਹੀਂ, ਕੋਈ ਮਦਦ ਨਹੀਂ ਕਰੀ।
ਕਿਹੜੇ ਪਿੰਡ ਦੇ ਸੀ ਉਹ?
ਮਹਿਲਾਂ ਦੀ, ਹਾਂ, ਮਹਿਲ ਚੌਂਕ ਦੀ।
ਮਹਿਲ ਕਲਾਂ ਦੇ, ਮਹਿਲਾ ਚੌਂਕ ਦੇ।
ਇਹ ਵੀ ਮਹਿਲਾਂ ਦੇ ਨੇ ਜੀ। ਇਹਨਾਂ ਦੀ ਸਿਸਟਰ ਕੁਲਾਰਾ ਪਿੰਡ ਵਿਆਹੀ ਹੋਈ ਹੈ ਜੀ, ਕੁਲਾਰ ਭੈਣ ਕੋਲੇ।
ਅੱਛਾ, ਇਹ ਆਪਦੀ ਭੈਣ ਕੋਲੇ ਆਇਆ ਹੋਇਆ ਹੁਣ।
ਉਹ ਅਹ, ਪੱਟੀ ਕਰਾ, ਉੱਥੇ ਕੋਈ ਨਹੀਂ ਹੈਗਾ ਜੀ ਪਿੰਡ ਦਾ।
ਹਾਂ,
ਮਹਿਲਾਂ ਨਾ ਇਹਨਾਂ ਦਾ ਘਰ ਆ ਨਾ ਕੁਛ ਨਹੀਂ ਹੈ। ਉਹ ਇਹਨੂੰ ਇੱਥੇ ਛੱਡ ਗਏ।
ਅੱਛਾ, ਇਹਦੀ ਭੈਣ ਦੇ ਘਰੇ ਛੱਡ ਗਏ। ਇਹ ਜੀਜਾ ਕਿਹੜਾ ਇਹਨਾਂ ਦਾ ਆ? ਬਸ ਤੇਰੇ ਕੋਲ ਛੱਡ ਗਏ ਬਾਈ ਉਹ।
ਹਾਂਜੀ ਹਾਂ ਜੀ, ਮਿਲਣੇ ਛੱਡ।
ਠੀਕ ਆ। ਕੌਣ ਸੀ ਉਹ ਬੰਦੇ? ਨੰਬਰ ਨੰਬਰ ਹੈਗਾ ਉਹਨਾਂ ਦਾ?
ਨੰਬਰ ਨਹੀਂ ਹੈਗਾ ਜੀ, ਉਹ ਇਹਨੂੰ ਪਤਾ ਜੀ ਨੌ ਕਿਹੜੇ ਦਾ ਉਹ ਮੁੰਡੇ ਦਾ।
ਕੌਣ ਸੀ ਬੰਦੇ ਉਹ ਕਾਕਾ, ਤੇਰੇ ਪਿੰਡ ਦੇ ਹੀ ਸੀਗੇ?
ਬੰਦਾ ਨੰਬਰ ਭੁੱਲ ਗਏ।
ਨਾਮ ਕੀ ਸੀ ਉਹਨਾਂ ਦਾ?
ਨਾਮ ਦਾ ਹੀ ਕਹਿੰਦੇ ਜਿਵੇਂ ਬਲਦੇਵ ਬਲਦੂਵ ਕਹਿੰਦੇ ਨੇ ਜੀ।
ਬਲਦੇਵ ਉਹਦਾ ਨਾਂ।
ਹੂੰ।
ਠੀਕ ਆ। ਤੂੰ ਦਿਹਾੜੀ ਤੇ ਗਿਆ ਸੀ ਕਿ ਠੇਕੇ ਤੇ ਸੀ, ਕੀ ਸੀ?
ਨਾ ਤੂੜੀ ਪਾਉਣ ਗਏ ਜੀ।
ਦਿਹਾੜੀ ਤੇ ਗਿਆ ਸੀ।
ਨਾ ਜੀ, ਠੇਕੇ ਤੇ ਗਏ।
ਹਾਂ, ਕਿੰਨਾ ਠੇਕਾ ਕੀਤਾ ਸੀ ਤੂੜੀ ਭੰਗ ਭਰਨ ਦਾ?
ਨਾ ਟਰਾਲੀਆਂ ਲਾਉਣ, ਟਰਾਲੀਆਂ ਪਾਉਣ ਦੇ ਅੰਦਰ ਜੀ।
ਹਾਂ, ਕਿੰਨੀਆਂ ਕੀ ਸੀ ਟਰਾਲੀ ਦਾ ਕੀਤਾ ਸੀਗਾ ਕਿ ਦਿਹਾੜੀ ਕੀਤੀ ਸੀ?
ਨਾ ਟਰਾਲੀਆਂ ਕੀਤਾ ਜੀ।
ਠੀਕ। ਕਿੰਨੇ ਜਾਣੇ ਸੀ ਤੁਸੀਂ?
ਛੇ ਜਣੇ ਸੀ।
ਛੇ ਜਾਣੇ ਸੀਗੇ ਤੁਸੀਂ।
ਹਾਂਜੀ।
ਤੇ ਰਾਤ ਨੂੰ ਉਹਨਾਂ ਦੇ ਘਰੇ ਪੈ ਗਏ।
ਬਾਹਰੇ ਗਏ ਹੋਏ ਤੇ ਜੀ, ਇੱਧਰ ਆਏ ਹੋਏ ਤੇ ਢਾਂਡਾ ਮੁੱਕੀ ਜਾਂਦੇ ਜੀ।
ਕਿਹਦੇ ਨਾਲ ਗਏ ਹੋਏ ਸੀ? ਬਲਦੇਵ ਨਾਲ ਗਏ ਸੀ?
ਉਸ ਮਸ਼ੀਨ 'ਤੇ ਗਏ ਸੀ।
ਹਾਂ, ਮਸ਼ੀਨ ਤੇ ਗਏ ਸੀ ਨਾ, ਫਿਰ ਜ਼ਿੰਮੇਵਾਰੀ ਬਲਦੇਵ ਦੀ ਬਣਦੀ ਸੀ ਨਾ।
ਹਾਂਜੀ। ਉਹ ਕਹਿੰਦੇ ਵੀ ਤੁਸੀਂ ਰਾਤ ਨੂੰ ਡਿੱਗੇ ਹੋ, ਸਾਡੇ ਕਿਹੜਾ ਮਸ਼ੀਨ 'ਤੇ ਕੰਮ ਕਰਦੇ ਸੀ, ਵੀ ਰਾਤ ਨੂੰ ਡਿੱਗੇ ਹੋ, ਤੁਹਾਨੇ ਪੀਤੀ ਆ, ਸਾਡਾ ਕੋਈ ਕਸੂਰ ਨਹੀਂ ਤਾ।
ਸ਼ਰਾਬ ਕਿਹਨੇ ਲਿਆਂਦੀ ਸੀ?
ਰੱਬ ਦਾ ਮੁੰਡੇ ਲਿਆਉਂਦੇ ਸੀ ਜੀ।
ਤੁਸੀਂ ਇਕੱਠਿਆਂ ਨੇ ਆਪ ਹੀ ਮੰਗਾਈ ਸੀ?
ਉਹ ਮੁੰਡੇ, ਹਾਂਜੀ, ਉਹ ਮੁੰਡੇ ਲਿਆਏ ਸੀ।
ਪੈਸੇ ਪਾਏ ਸੀ ਤੂੰ ਵੀ ਵਿੱਚ?
ਨਾ ਮੁੰਡੇ ਉਹ ਜਿਹੜੇ ਮੁੰਡੇ ਨਾਲ ਗਏ ਤੇ ਜੀ, ਇੱਕ ਉਹਨਾਂ ਡਰਾਈਵਰ ਸੀ ਉਹਨਾਂ ਦਾ, ਉਹ ਲੈ ਕੇ ਆਏ ਸੀ ਜੀ।
ਹੂੰ। ਅੱਗੇ ਵੀ ਰੋਜ਼ ਪੀਂਦਾ ਸੀ ਤੂੰ?
ਮੈਂ ਕਦੇ ਕਦੇ ਪੀ ਲੈਂਦੇ ਸੀ, ਉਹ ਤਾਂ ਗੱਲ ਪੀਂਦੇ ਜੀ।
ਦੇਖੋ, ਕਹਿੰਦੇ ਹੁੰਦੇ ਆ, ਲਮਹੋਂ ਨੇ ਖਤਾ ਕੀ ਸਦੀਆਂ ਨੇ ਸਜ਼ਾ ਪਾਈ। ਵੀ ਕੁਝ ਪਲਾਂ ਦੇ ਵਿੱਚ ਦੇ ਇੱਕ ਨਸ਼ੇ ਨੇ ਇਹਨੂੰ ਸਦੀਆਂ ਲਈ ਜ਼ਿੰਦਗੀ ਸਦੀਆਂ ਵਰਗੀ ਬਣਾਤੀ ਆ ਤੇ ਸਦੀਆਂ ਲਈ ਸਜ਼ਾ ਮਿਲ ਗਈ ਆ। ਤੇ ਨਾਲ ਇਹਨੂੰ ਇਕੱਲੇ ਨੂੰ ਨਹੀਂ ਮਿਲੀ, ਮਾਤਾ ਨਿੱਕੀ ਨੂੰ ਤੇ ਇਹਦੀ ਭੈਣ ਨੂੰ ਵੀਰਪਾਲ ਨੂੰ ਵੀ ਮਿਲ ਗਈ ਆ।
ਕਰਿਓ ਅਰਦਾਸ, ਅਸੀਂ ਇਸ ਵੀਰ ਦੇ ਨਾਲ ਇਹਦੇ ਭਰਾ ਬਣ ਕੇ ਖੜ ਸਕੀਏ, ਇਸ ਮਾਂ ਦੇ ਪੁੱਤ ਬਣ ਸਕੀਏ, ਉਸ ਭੈਣ ਦੇ ਭਰਾ ਬਣ ਸਕੀਏ ਜਿਹੜੀ ਇਹਨੂੰ ਦੇਖ ਕੇ ਅਪਸੈਟ ਹੀ ਹੋ ਗਈ ਵਿਚਾਰੀ, ਡਿਪਰੈਸ਼ਨ 'ਚ ਚਲੇ ਗਈ। ਧੰਨਵਾਦ ਬਾਈ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, waheguru ਜੀ।